ਜੈ ਭੀਮ, ਜੈ ਭਾਰਤ। ਯਾਰ, ਇਦਾਂ ਸੋਚਦੇ ਆ ਵੀ ਬਾਬਾ ਸਾਹਿਬ ਦਾ ਦਿਨ ਮਨਾਉਣਾ ਚੌਦਾਂ ਅਪ੍ਰੈਲ ਨੂੰ ਅਲੱਗ-ਅਲੱਗ ਤਰੀਕਿਆਂ ਨਾਲ, ਇਹੀ ਉਹਨਾਂ ਨੂੰ ਵਧਾਈ ਆ, ਇਹਦੇ ਨਾਲ ਹੀ ਮਸਲਾ ਹੱਲ ਹੋ ਜਾਂਦਾ, ਸੁਰਖਰੂ ਹੋ ਜਾਂਦੇ ਯਾਰ ਤੁਸੀਂ। ਤੁਸੀਂ ਕਦੇ ਸੋਚਿਆ ਉਹਨਾਂ ਨੇ ਰਾਈਟ ਟੂ ਵੋਟ ਲੈ ਕੇ ਦਿੱਤਾ ਸੀ? ਉਹਨਾਂ ਨੇ ਤੁਹਾਨੂੰ ਕਿਹਾ ਸੀਗਾ ਵੀ ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ ਯਾਰ, ਵੋਟ ਦਾ ਇਸਤੇਮਾਲ ਸਹੀ ਕਰਿਓ। ਉਹਨਾਂ ਨੇ ਕਿਹਾ ਸੀ ਬੈਲਟ ਪੇਟੀਆਂ ਚੋਂ ਰਾਜਾ ਨਿਕਲੂਗਾ, ਮਾਂ ਦੇ ਪੇਟੋਂ ਨਹੀਂ ਪੈਦਾ ਹੋਊਗਾ। ਜਿੱਦਣ ਇਹ ਇਹ ਚੀਜ਼ ਤੁਸੀਂ ਅਚੀਵ ਕਰ ਲਈ ਨਾ, ਫਿਰ ਸਮਝੋ ਅਸਲੀ ਜਨਮ ਦਿਨ ਉਹਨਾਂ ਦਾ ਸੈਲੀਬ੍ਰੇਸ਼ਨ ਹੈ। ਚੌਦਾਂ ਅਪ੍ਰੈਲ ਉਹਨਾਂ ਦੇ ਜਨਮ ਦਿਨ ਦੀ ਸੈਲੀਬ੍ਰੇਸ਼ਨ ਆ, ਅਦਰਵਾਈਜ਼ ਨਹੀਂ। ਔਰ ਇਹੋ ਜਿਹੀ ਸ਼ਖਸੀਅਤ ਦਾ ਜਨਮ ਦਿਨ ਜਿਹੜਾ ਮਨਾਉਣਾ ਆ, ਇਹ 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 ਇਦਾਂ ਨਹੀਂ ਹੈਗਾ ਜਿਹਨੇ ਤੁਹਾਡੇ ਲਈ ਕਸਮ ਖਾਧੀ ਕਿ ਮੈਂ ਆਪਣੇ ਆਪ ਨੂੰ ਗੋਲੀ ਮਾਰ ਲਵਾਂਗਾ ਅਗਰ ਮੈਂ ਤੁਹਾਡੀ ਇੱਕ ਪਸ਼ੂਆਂ ਤੋਂ ਬਦਤਰ ਗੁਲਾਮੀ ਦੂਰ ਨਾ ਕਰ ਸਕਿਆ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਪਲੀਜ਼ ਪਲੀਜ਼ ਬੀ ਸੀਰੀਅਸ। ਔਰ ਸੀਰੀਅਸਨੈਸ ਕਾਦੇ ਵਾਸਤੇ ਚਾਹੀਦੀ, ਗੰਭੀਰਤਾ ਕਾਦੇ ਵਾਸਤੇ ਚਾਹੀਦੀ ਆ? ਸਿਰਫ ਤੇ ਸਿਰਫ ਇੱਕੋ ਹੀ ਕੰਮ ਲਈ ਫੋਕਸ ਹੋ ਜਾਓ ਤੇ ਵੋਟ ਦਾ ਇਸਤੇਮਾਲ ਕਿਵੇਂ ਕਰਨਾ, ਸਰਕਾਰ ਤੁਹਾਡੇ ਮਗਰ ਮਗਰ ਫਿਰੂਗੀ। ਜੈ ਭੀਮ, ਜੈ ਭਾਰਤ।